ਇੱਕ ਵਾਰ ਇਮਾਨਾਬਾਦ ਦੇ ਹਾਕਮ ਮਲਕ ਭਾਗੋ ਨੇ ਬ੍ਰਹਮ ਭੋਜ ਕਰਕੇ ਸਭ ਖੱਤਰੀਆਂ, ਬ੍ਰਾਹਮਣਾਂ ਅਤੇ ਸਾਧੂ ਫਕੀਰਾਂ ਤੇ ਨਗਰ ਨਿਵਾਸੀਆਂ ਨੂੰ ਸੱਦਿਆ। ਮਲਕ ਭਾਗੋ ਦੇ ਸੱਦੇ ਉੱਤੇ ਸਭ ਨੇ ਪਹੁੰਚ ਕੇ ਭੋਜਨ ਛਕਿਆ, ਪਰ ਕੇਵਲ ਗੁਰੂ ਨਾਨਕ ਸਾਹਿਬ ਜੀ ਭੋਜਨ ਛਕਣ ਨਾ ਗਏ। ਜਦ ਮਲਕ ਭਾਗੋ ਨੂੰ ਪਤਾ ਲੱਗਾ ਕਿ ਇੱਕ ਤਪਾ ਸਾਧੂ ਮੇਰੇ ਸੱਦੇ ਉੱਤੇ ਨਹੀਂ ਆਇਆ, ਤਾਂ ਉਸਨੇ ਬੜੇ ਕ੍ਰੋਧ ਨਾਲ ਆਪਣੇ ਅਹਿਲਕਾਰ ਭੇਜ ਕੇ ਗੁਰੂ ਸਾਹਿਬ ਜੀ ਨੂੰ ਸੱਦਿਆ ਅਤੇ ਬ੍ਰਹਮ ਭੋਜ ਉੱਤੇ ਨਾ ਆਉਣ ਦਾ ਕਾਰਨ ਪੁੱਛਿਆ। ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਕਿਹਾ ਕਿ ਭਾਈ ਲਾਲੋ ਦੀ ਹੱਕ ਹਲਾਲ ਦੀ ਕਮਾਈ ਦਾ ਭੋਜਨ ਦੁੱਧ ਸਮਾਨ ਹੈ, ਪਰ ਤੇਰੀ ਜ਼ੋਰ ਜ਼ੁਲਮ ਦੀ ਕਮਾਈ ਨਾਲ ਤਿਆਰ ਕੀਤਾ ਹੋਇਆ ਖੀਰ ਅਤੇ ਮਾਲ ਪੂੜਿਆਂ ਦਾ ਭੋਜਨ ਲਹੂ ਸਮਾਨ ਹੈ ਅਤੇ ਦੁੱਧ ਨੂੰ ਛੱਡ ਕੇ ਕੋਈ ਵੀ ਸੂਝ-ਬੂਝ ਵਾਲਾ ਲਹੂ ਨਹੀਂ ਪੀਂਦਾ। ਮਲਕ ਭਾਗੋ ਨੇ ਕਿਹਾ ਕਿ ਇਸ ਗੱਲ ਦਾ ਸਬੂਤ ਦਿਓ ਕਿ ਮੇਰਾ ਭੋਜਨ ਲਹੂ ਸਮਾਨ ਹੈ ਤੇ ਲਾਲੋ ਸੂਦਰ ਦਾ ਭੋਜਨ ਦੁੱਧ ਸਮਾਨ। ਤਦ ਗੁਰੂ ਸਾਹਿਬ ਜੀ ਨੇ ਭਾਈ ਲਾਲੋ ਦੀ ਰੋਟੀ ਦਾ ਟੁਕੜਾ ਸੱਜੇ ਹੱਥ ਵਿੱਚ ਅਤੇ ਮਲਕ ਭਾਗੋ ਦੇ ਬਹੁਤ ਪ੍ਰਕਾਰ ਦੇ ਭੋਜਨ ਮੰਗਵਾ ਕੇ ਖੱਬੇ ਹੱਥ ਵਿੱਚ ਫੜ ਕੇ ਦੋਨਾਂ ਮੁੱਠੀਆਂ ਨੂੰ ਜ਼ੋਰ ਨਾਲ ਨੱਪਿਆ, ਤਾਂ ਲਾਲੋ ਦੇ ਟੁਕੜੇ ਵਿੱਚੋਂ ਦੁੱਧ ਅਤੇ ਮਲਕ ਭਾਗੋ ਦੇ ਭੋਜਨ ਵਿੱਚੋਂ ਲਹੂ ਦੇ ਤੁਪਕੇ ਡਿੱਗੇ। ਗੁਰੂ ਨਾਨਕ ਸਾਹਿਬ ਜੀ ਦੀ ਇਸ ਦੈਵੀ ਸ਼ਕਤੀ ਨੂੰ ਦੇਖ ਕੇ ਸਾਰੀ ਸਭਾ ਹੈਰਾਨ ਹੋ ਗਈ ਅਤੇ ਮਲਕ ਭਾਗੋ ਨੇ ਮਨ ਵਿੱਚ ਬਹੁਤ ਪਛਤਾਵਾ ਕੀਤਾ ਤੇ ਗੁਰੂ ਨਾਨਕ ਸਾਹਿਬ ਜੀ ਤੋਂ ਮਾਫੀ ਮੰਗੀ ਅਤੇ ਅੱਗੇ ਤੋਂ ਨੇਕ ਕਮਾਈ ਕਰਨ ਦਾ ਨਿਸ਼ਚਾ ਦਿਵਾਇਆ। So video like, share, comment ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।